ਆ ਵੀਰੇ ਆਪਣਾ ਬਦਾਮਾਂ ਵਾਲਾ ਕਟਰ ਆ, ਜਿਹੜਾ ਨੋਰਮਲ ਸਾਈਜ਼ ਆਪਾਂ ਨੂੰ ਸਾਰੇ ਭਰਾਵਾਂ ਨੂੰ ਚਾਹੀਦਾ ਹੁੰਦਾ ਵਾ। ਆਲ ਇੰਡੀਆ ਦੇ ਵਿੱਚ ਡਿਲੀਵਰੀ ਕਰਦੇ ਆ ਪੂਰੀ। ਕੋਈ ਬਾਹਰ ਕੈਨੇਡਾ ਅਮਰੀਕਾ ਵੀਰ ਬੈਠਾ, ਉੱਥੇ ਵੀ ਭੇਜ ਦਾਂਗੇ।
ਓਕੇ।
ਉਸ ਤੋਂ ਬਾਅਦ ਪਿੱਤਲ ਦੀਆਂ ਵੀਰੇ, ਤਾਂਬੇ ਦੀਆਂ, ਦੋਨੇ ਤਰ੍ਹਾਂ ਦੀਆਂ ਨਲਕੀਆਂ, ਫੁੱਲ ਸਾਈਜ਼, ਵੱਡੇ ਛੋਟੇ ਸਾਰੇ ਸਾਈਜ਼ ਮਿਲਣਗੇ ਇਹਨਾਂ ਦੇ ਵਿੱਚ। ਡਬਲ ਪੈਸੇ ਵਾਪਸ ਦਵਾਂਗੇ ਜੇ ਕਿ ਕਬੂਤਰ ਦੇ ਫੰਗ ਜੁੜ ਜਾਣ ਜਾਂ ਰੰਗ ਉੱਡ ਜਾਵੇ। ਵੈਸੇ ਇਹ ਡੇਢ ਸੌ ਦੀ ਵੇਚ ਰਹੇ ਆ, ਇੱਕ ਅੱਜ ਤੁਹਾਡੇ ਕਰਕੇ ਇੱਕ ਸੌ ਵੀਹ ਰੁਪਏ ਦੀ ਗਾਹਾਂ ਤੋਂ ਆਪਾਂ ਗਾਹਕ ਨੂੰ ਦੇ ਦਿਆ ਕਰਾਂਗੇ। ਤਾਂ ਇਹ ਦੋ ਸਾਲ ਵਾਲਾ ਵਾ, ਦੋ ਸਾਲ ਤੋਂ ਲੈ ਕੇ ਆਪਣੇ ਕੋਲ ਵੀਰੇ ਵੀਹ ਸਾਲ ਤੱਕ ਪੁਰਾਣਾ ਆਲੂ ਬੁਖਾਰਾ ਪਿਆ ਵਾ।
ਅੱਛਾ, ਦੋ ਸਾਲ ਵਾਲਾ ਪੁਰਾਣਾ।
ਇਹ ਘੱਟੋ ਘੱਟ ਵੀਰੇ ਵੀਹ ਸਾਲ ਪੁਰਾਣਾ ਆਲੂ ਬੁਖਾਰਾ ਵਾ, ਲਿਖ ਕੇ ਦੂੰਗਾ।
ਬਸ ਠੀਕ ਹੈ ਜੀ,
ਜੇ ਕੋਈ ਸਾਢੇ ਉੱਨੀ ਸਾਲ ਦਾ ਵੀ ਕਹਿ ਦੇਵੇ, ਪੰਜ ਲੱਖ ਰੁਪਏ ਇਨਾਮ ਦੂੰ ਵੀਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਇਹਦੇ ਵਿੱਚ ਪੀਲਾ, ਯੈਲੋ, ਔਰੇਂਜ, ਰੈੱਡ, ਗ੍ਰੀਨ ਸਾਰੇ ਕਲਰ ਆ ਵੀਰੇ ਆਪਣੇ ਕੋਲ।
ਸਾਰੇ ਕਲਰ ਆ।
ਇਹ ਸਿਰਫ ਹੱਥ ਨਾਲ ਖੁੱਲ ਜਾਂਦੇ ਆ ਵੀਰੇ।
ਠੀਕ ਹੈ ਜੀ।
ਇਹਨਾਂ ਦੇ ਵਿੱਚ ਤੇਲ ਦੀ ਚੀਜ਼ ਦੀ ਫੁੱਲ ਗਾਰੰਟੀ ਆ ਵੀਰੇ। ਪਿਓਰ ਜੈਡ ਬਲੈਕ ਕਾਲੀ ਰਸੌਂਤ ਤੁਹਾਨੂੰ ਦੇ ਦਾਂਗੇ ਵੀਰੇ,
ਓਕੇ,
ਕਾਲੀ ਰਸੌਂਤ ਵੀਰੇ। ਵੀਹ ਸਾਲ ਦਾ ਪੁਰਾਣਾ ਗੁੜ ਆ ਵੀਰੇ ਬਿਲਕੁਲ, ਹਾਂ, ਐਨ ਜੈਡ ਬਲੈਕ।
ਠੀਕ। ਅੱਛਾ, ਵੀਹ ਸਾਲ ਪੁਰਾਣਾ ਇਹ।
ਇਹਦੇ ਵਿੱਚ ਵੀ ਤੁਹਾਨੂੰ ਮੈਂ ਵੈਰਾਈਟੀ ਦੇ ਦੂੰਗਾ। ਇਹ ਪੱਤੇ ਵਾਲੀ ਰਸੌਂਤ ਆ ਵੀਰੇ, ਇਹਦੇ ਵਿੱਚ ਵੀ ਆਪਣੇ ਕੋਲ ਤਿੰਨ ਚਾਰ ਤਰ੍ਹਾਂ ਦੀ ਵੈਰਾਈਟੀ ਹੈਗੀ ਆ।
ਓਕੇ,
ਆਪਣੀ ਵੀਰੇ ਹੁਣ ਘੱਟੋ ਘੱਟ ਪੰਜਾਹ ਸਾਲ ਪੁਰਾਣੀ ਦੁਕਾਨ ਆ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਡਾਕਟਰ ਪ੍ਰਭਦਿਲ ਸਿੰਘ। ਅੱਜ ਆਪਾਂ ਦੋਸਤੋ ਪਹੁੰਚੇ ਹਾਂ ਰਾਏਕੋਟ ਅਰਨੇ ਦੀ ਹੱਟੀ, ਜਿੱਥੇ ਕਬੂਤਰਾਂ ਦਾ ਸਮਾਨ, ਪੂਰਾ ਸਮਾਨ ਮਿਲਦਾ ਤੇ ਵਧੀਆ ਕੁਆਲਿਟੀ ਦਾ ਸਮਾਨ ਆ। ਆਪਾਂ ਇਹਨਾਂ ਦਾ ਦੇਖਦੇ ਹਾਂ ਵੀ ਪੁੱਛਦੇ ਹਾਂ ਇਹਨਾਂ ਤੋਂ ਵੀ ਕੁਆਲਿਟੀ ਦੀ ਕੀ ਨਿਸ਼ਾਨੀ ਆ। ਆਪਾਂ ਨੂੰ ਕੁਆਂਟਿਟੀ ਨਹੀਂ, ਕੁਆਲਿਟੀ ਦੀ ਜ਼ਰੂਰਤ ਆ, ਉਹ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਜੋ ਦੋਸਤੋ, ਕਰਦੇ ਹਾਂ ਗੱਲ। ਹਾਂਜੀ ਵੀਰ ਜੀ, ਆਪਣਾ ਐਡਰੈਸ ਦੱਸਿਓ ਤੁਸੀਂ, ਇਹ ਕਿੱਥੋਂ ਪੈਂਦਾ, ਕਿਵੇਂ ਹੈ, ਕੀ ਹੈ?
ਕੀ ਹਾਲ ਆ ਵੀਰੇ? ਹੱਸੀ ਸਤਿ ਸ਼੍ਰੀ ਅਕਾਲ
ਪਹਿਲਾਂ ਦਿੱਕਤ ਆਉਂਦੀ ਹੈ ਵੀਰਾਂ ਨੂੰ ਕਈਆਂ ਨੂੰ।
ਵੀਰੇ। ਇਹ ਮੇਨ ਚੌਂਕ ਆ ਗਿਆ, ਮਹਿੰਦੀ ਵਾਲਾ ਮੇਨ ਚੌਂਕ ਰਾਏਕੋਟ ਦਾ।
ਠੀਕ ਠੀਕ ਆ।
ਇੱਧਰ ਵੀਰੇ ਹੈਗਾ ਥਾਣਾ, ਇੱਧਰ ਹੈਗਾ ਕਮੇਟੀ ਬਾਜ਼ਾਰ, ਇੱਧਰ ਤਲਵੰਡੀ ਬਾਜ਼ਾਰ ਆ ਗਿਆ ਤੁਹਾਡੇ ਪਿੱਛੇ, ਇੱਧਰ ਆ ਗਿਆ ਕੁਤਬਾ ਬਾਜ਼ਾਰ, ਮੇਨ ਤਲਵੰਡੀ ਗੇਟ।
ਓਕੇ, ਠੀਕ ਆ। ਤਲਵੰ ਮੇਨ ਤਲਵੰਡੀ ਗੇਟ ਇੱਧਰ ਦੀ।
ਇਸ ਤੋਂ ਬਾਅਦ ਵੀਰੇ ਆ ਜਾਂਦਾ ਚੌਂਕ, ਚੌਂਕ ਦੇ ਵਿੱਚੋਂ ਆ ਜਾਓ ਦੁਕਾਨ ਤੇ, ਤੁਹਾਨੂੰ ਲੈ ਚੱਲਦੇ ਆ।
ਠੀਕ ਆ ਜੀ, ਠੀਕ ਆ, ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ, ਚਲੋ ਦੋਸਤੋ, ਮੇਨ ਆਏ ਦੁਕਾਨਾਂ, ਨਾਲ ਜਵੈਲਰੀ ਦੀ ਦੁਕਾਨ ਆ ਗਈ ਤੇ ਮੇਨ ਬਾਜ਼ਾਰ ਆ, ਬਾਜ਼ਾਰ ਭੀੜਾ, ਤੁਹਾਨੂੰ ਕੋਈ ਦਿੱਕਤ ਨਾ ਆਵੇ।
ਆ ਵੀਰੇ ਆਪਣਾ ਲੁਧਿਆਣਾ ਲਹਿੰਗਾ ਹਾਊਸ।
ਮੇਨ ਇਹਨਾਂ ਦੇ ਆਮੋ ਸਾਹਮਣੇ ਦੋ ਦੁਕਾਨਾਂ, ਠੀਕ ਹੈ ਜੀ। ਲੁਧਿਆਣਾ ਲਹਿੰਗਾ ਹਾਊਸ ਨਾਲ ਤੇ ਸਾਹਮਣੇ ਦੋਸਤੋ ਇਹਨਾਂ ਦੀ ਹੈਗੀ ਆ ਆਪਣੀ, ਜਿਹੜਾ ਇਹ ਸਮਾਨ ਆਪਾਂ ਨੂੰ ਇੱਥੋਂ ਸਾਰਾ ਮਿਲੂ।
ਇਨਵਰਟਰ ਦੀ ਕਰਦੇ, ਲਾਈਟਾਂ ਛੱਡ ਦੇ ਇੱਕ ਅੱਧੀ ਫਰੰਟ ਵਾਲੀ। ਆਪਣੀ ਨਾਲੇ ਅਰਨੇ ਦੀ ਪੰਸਾਰੀ ਦੀ ਦੁਕਾਨ ਸਿਰਫ ਰਾਏਕੋਟ ਦੇ ਵਿੱਚ ਸਿਰਫ ਇੱਕ ਹੀ ਦੁਕਾਨ ਆ ਵੀਰੇ ਆਪਣੀ, ਆਪਣੇ ਨਾਮ ਦੀ ਕੋਈ ਹੋਰ ਦੁਕਾਨ ਨਹੀਂ ਹੈਗੀ।
ਠੀਕ ਹੈ ਜੀ, ਠੀਕ ਆ। ਐਂਤੀਆਣੇ ਵਾਲੇ ਅਰਨੇ ਪੰਸਾਰੀ ਦੀ ਹੱਟੀ, ਇਹ ਐਡਰੈਸ ਤੁਸੀਂ ਪੁੱਛ ਕੇ ਦੋਸਤੋ ਇੱਥੇ ਪਹੁੰਚ ਸਕਦੇ ਹੋ।
ਅਰਨੇ ਪੰਸਾਰੀ ਦੀ ਹੱਟੀ। ਗੱਗੀ ਬਿਠਾਈ ਮਾੜਾ ਇਹਨਾਂ ਨੂੰ ਪਿੰਜਰੇ
ਸਾਰਾ ਕੁਛ ਇੱਥੇ ਪਿੰਜਰੇ ਵੀ ਇਹਨਾਂ ਦੇ,
ਆ ਬੈਗ ਚੱਕ ਕੇ ਬਿਠਾਈ ਮਾੜਾ ਜਿਹਾ। ਇੱਕ ਮਿੰਟ ਇੱਧਰ ਆ ਜਾਓ ਜੀ ਮਾੜਾ, ਮੈਂ ਵੀਡੀਓ ਜੀ।
ਛਤਰੀਆਂ, ਬਾਕੀ ਆਪਾਂ ਹੋਰ ਵੀ ਸਾਰਾ ਇਹਨਾਂ ਦਾ ਪੁੱਛਦੇ ਆ ਵੀ ਕੀ ਕੀ ਸਮਾਨ ਆ, ਕਿਵੇਂ ਆ, ਕੀ ਆ, ਸਾਰੀ ਗੱਲਬਾਤ ਦੋਸਤੋ ਅੱਜ।
ਹਾਂਜੀ ਵੀਰ ਜੀ, ਕਟਰ ਦਿਖਾਇਓ ਜਿਹੜਾ ਤੁਸੀਂ ਬਦਾਮਾਂ ਵਾਲਾ ਮੇਨ ਕਹਿੰਦੇ।
ਆ ਵੀਰੇ ਆਪਣਾ ਬਦਾਮਾਂ ਵਾਲਾ ਕਟਰ ਆ, ਜਿਹੜਾ ਨੋਰਮਲ ਸਾਈਜ਼ ਆਪਾਂ ਨੂੰ ਸਾਰੇ ਭਰਾਵਾਂ ਨੂੰ ਚਾਹੀਦਾ ਹੁੰਦਾ ਵਾ। ਬਿਲਕੁਲ ਛੋਟੇ ਬਦਾਮ, ਜਿਵੇਂ ਆਪਾਂ ਕਹਿ ਸਕਦੇ ਹਾਂ ਛੋਲਿਆਂ ਦੀ ਦਾਲ, ਮੂੰਗੀ ਸਾਬਤ ਦੀ ਦਾਲ, ਬਿਲਕੁਲ ਉਹ ਸਾਈਜ਼ ਦੇ ਬਦਾਮ ਕਰ। ਇਸ ਤੋਂ ਬਾਅਦ ਵੀਰੇ ਆਪਣੇ ਕੋਲ ਇੱਕ ਬੜੇ ਸਾਈਜ਼ ਦਾ,
ਠੀਕ ਹੈ, ਉਹ ਵੀ ਦਿਖਾ ਦਿਓ।
ਥੋੜਾ ਜਿਹਾ ਸਾਈਜ਼ ਵੀਰੇ ਪਰ ਵੱਡਾ ਇਹਦਾ। ਕੱਢਣ ਦੇ ਵਿੱਚ ਇਹ ਕਹਿ ਸਕਦੇ ਆਪਾਂ ਕਾਲੇ ਚਣੇ ਦੇ ਦਾਣੇ ਜਿੰਨਾ, ਕਾਲੇ ਛੋਲਿਆਂ ਦੇ ਦਾਣੇ ਜਿੰਨਾ ਬਦਾਮਾਂ ਦਾ ਸਾਈਜ਼ ਇਹਦੇ ਵਿੱਚੋਂ ਪ੍ਰੋਪਰ ਨਿਕਲੂਗਾ।
ਓਕੇ, ਹਾਂ, ਇਹ ਥੋੜਾ ਸਾਈਜ਼ ਵੱਡਾ ਹੈ ਨਾ।
ਥੋੜਾ ਜਿਹਾ ਵੱਡਾ ਸਾਈਜ਼ ਆ, ਉਹ ਛੋਟੇ ਸਾਈਜ਼ ਦੇ ਵਿੱਚ ਆ ਜਾਂਦਾ।
ਹਾਂ ਹਾਂ, ਉਹ ਬੈਸਟ ਲੱਗਿਆ।
ਇੱਕ ਇਹਨਾਂ ਦੇ ਵਿੱਚ ਆ ਜਾਂਦਾ ਵਾ ਆਹ ਸਾਈਜ਼, ਇਹ ਵੀ ਪਰ ਹੈ ਕਾਲੇ ਛੋਲਿਆਂ ਦੇ ਦਾਣੇ ਜਿੰਨਾ ਸਾਈਜ਼ ਕੱਢੂ ਬਦਾਮਾਂ ਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਆਪਾਂ ਬਿਲਕੁਲ ਬਰੀਕ ਨਹੀਂ ਕਹਿ ਸਕਦੇ, ਜਿਹੜਾ ਉਹ ਸਾਈਜ਼ ਆ ਸਿਰਫ ਆਹੀ ਆ।
ਹਾਂ ਹਾਂ, ਇਹ ਬਰੀਕ।
ਇਹ ਸਿਰਫ ਡੇਢ ਸੌ ਰੁਪਏ ਦਾ ਵੀਰੇ ਇੱਕ ਪੀਸ ਆ।
ਠੀਕ ਹੈ ਜੀ।
ਇਹ ਅਸੀਂ ਆਲ ਇੰਡੀਆ ਦੇ ਵਿੱਚ ਡਿਲੀਵਰੀ ਕਰਦੇ ਹਾਂ ਪੂਰੀ। ਕੋਈ ਬਾਹਰ ਕੈਨੇਡਾ ਅਮਰੀਕਾ ਵੀਰ ਬੈਠਾ ਉੱਥੇ ਵੀ ਭੇਜ ਦਾਂਗੇ।
ਓਕੇ, ਠੀਕ ਆ, ਡਿਲੀਵਰੀ ਦਾ ਕੋਈ ਚਾਰਜ ਨਹੀਂ ਹੈ।
ਡਿਲੀਵਰੀ ਦਾ ਵੀਰੇ ਵੈਸੇ ਤਾਂ ਅਸੀਂ ਜੋ ਤੀਹ ਚਾਲੀ ਰੁਪਏ ਲੱਗਦੇ, ਪੰਜਾਹ ਰੁਪਏ ਲੱਗਦੇ ਆ, ਸਿਰਫ ਉਹੀ ਲੈਂਦੇ ਆ। ਨਾਲ ਬਿੱਲ ਵਗੈਰਾ ਸੈਂਡ ਕਰ ਦਾਂਗੇ ਜਿੰਨੇ ਡਿਲੀਵਰੀ ਦੇ ਚਾਰਜਿਸ ਲੱਗਣਗੇ।
ਠੀਕ ਹੈ ਜੀ। ਓਕੇ,
ਉਸ ਤੋਂ ਬਾਅਦ ਵੀਰੇ ਆਪਣੇ ਕੋਲ
ਠੱਲਾਂ ਵੀ ਸਾਰੀਆਂ ਤਰ੍ਹਾਂ ਦੀਆਂ ਹੀ ਆ?
ਹਰ ਤਰ੍ਹਾਂ ਦੀਆਂ ਵੀਰੇ ਠੱਲਾਂ, ਸਿੰਪਲ ਪਾਕਿਸਤਾਨੀ
ਠੀਕ ਹੈ ਜੀ।
ਲੋਕ ਵਾਲੀਆਂ, ਛੋਟੀਆਂ, ਇਹਦੇ ਵਿੱਚ ਵੀਰੇ ਜਿੰਨੀਆਂ ਮਰਜ਼ੀ ਡੱਬੀਆਂ ਆਪਣੇ ਕੋਲ ਕੁਆਂਟੀਟੀ ਦੇ ਵਿੱਚ ਸਮਾਨ ਆ ਵੀਰੇ।
ਠੀਕ ਹੈ ਜੀ, ਠੀਕ।
ਕੋਈ ਇੱਕ ਡੱਬੀ ਦੀ ਦੋ ਡੱਬੀ, ਭਾਵੇਂ ਇਹਦੇ ਨਾਲ ਦੀਆਂ ਹਜ਼ਾਰ ਡੱਬੀਆਂ ਲੈ ਲਓ, ਉਹ ਵੀ ਹਾਜ਼ਰ ਮਿਲਣਗੀਆਂ।
ਓਕੇ, ਠੀਕ ਹੈ। ਨਲਕੀਆਂ ਵੀ ਹੈਗੀਆਂ?
ਉਸ ਤੋਂ ਬਾਅਦ ਪਿੱਤਲ ਦੀਆਂ ਵੀਰੇ, ਤਾਂਬੇ ਦੀਆਂ, ਦੋਨੇ ਤਰ੍ਹਾਂ ਦੀਆਂ ਨਲਕੀਆਂ, ਫੁੱਲ ਸਾਈਜ਼, ਵੱਡੇ ਛੋਟੇ ਸਾਰੇ ਸਾਈਜ਼ ਮਿਲਣਗੇ ਇਹਨਾਂ ਦੇ ਵਿੱਚ।
ਨਲਕੀਆਂ। ਠੀਕ ਹੈ ਜੀ, ਠੀਕ ਹੈ।
ਉਸ ਤੋਂ ਬਾਅਦ ਪਾਣੀ ਵਾਲਾ ਸਾਢੇ ਤਿੰਨ ਲੀਟਰ ਵਾਲਾ, ਪੰਜ ਲੀਟਰ ਵਾਲਾ ਸਾਰੇ ਹਾਜ਼ਰ ਮਿਲਣਗੇ ਵੀਰੇ।
ਠੀਕ ਹੈ ਜੀ।
ਉਸ ਤੋਂ ਬਾਅਦ ਵੋਲ ਸਟੈਂਡ, ਕਬੂਤਰਾਂ ਦੇ ਬੈਠਣ ਵਾਲਾ ਸਟੈਂਡ, ਜਿਹੜਾ ਇਹ ਕੰਧ ਦੇ ਉੱਤੇ ਲੱਗ ਜਾਂਦਾ ਵਾ, ਵੁਡਨ ਨਾਲ ਆ, ਲੱਕੜ ਨਾਲ ਆ, ਪੇਚ ਨਾਲ ਆ।
ਓਕੇ, ਠੀਕ ਆ। ਠੀਕ ਹੈ ਜੀ, ਠੀਕ ਹੈ। ਇਹਦਾ ਕੀ ਰੇਟ ਆ?
ਇਹ ਵੀਰੇ ਸੱਤਰ ਰੁਪਏ ਪੀਸ।
ਅੱਛਾ, ਸੱਤਰ ਰੁਪਏ ਪੀਸ, ਪੂਰਾ ਮਜ਼ਬੂਤ ਆ ਉਹ ਵੀ।
ਹਾਂਜੀ, ਬਾਕੀ ਕਿਸੇ ਨੂੰ ਵੱਧ ਕੁਆਂਟੀਟੀ 'ਚ ਚਾਹੀਦੇ ਹੋਣ ਸੌ ਦੋ ਸੌ ਪੀਸ, ਉਹੋ ਜਿਹਾ ਮੌਕੇ ਤੇ ਆਪਾਂ ਡਿਸਕਾਊਂਟ ਵੀ ਦੇ ਦਾਂਗੇ, ਲੈਸ ਕਰ ਦਾਂਗੇ ਵੱਧ ਤੋਂ ਵੱਧ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਉਸ ਤੋਂ ਬਾਅਦ ਪਾਣੀ ਵਾਲੇ ਵੀਰੇ ਕੱਪ ਵਗੈਰਾ,
ਓਕੇ,
ਬੋਤਲਾਂ ਵਾਲਾ ਪਾਣੀ ਵਾਲਾ ਸਿਸਟਮ, ਸਾਰੀਆਂ ਬੋਤਲਾਂ, ਦਾਣੇ ਵਾਲੇ ਕੱਪ, ਹਰ ਚੀਜ਼ ਵੀਰੇ ਆਪਣੇ ਕੋਲੇ ਪਈ ਆ।
ਠੀਕ ਹੈ ਜੀ, ਠੀਕ।
ਤੇ ਪੁਰਾਣਾ ਆਲੂ ਬੁਖਾਰਾ ਸਪਰੇਅ ਵਾਲਾ ਰੰਗ, ਇਹਦੇ ਵਿੱਚ ਵੀਰੇ ਪੰਦਰਾਂ ਵੀਹ ਕਲਰ ਮਿਲ ਜਾਣਗੇ ਤੁਹਾਨੂੰ। ਰੈੱਡ, ਮਜੰਟਾ, ਔਰੇਂਜ, ਲਾਲ, ਕਾਲਾ, ਹਰਾ, ਨੀਲਾ, ਸਾਰੇ ਕਲਰ ਮਿਲ ਜਾਣਗੇ।
ਓਕੇ, ਅੱਛਾ, ਇਹ ਸਪਰੇਅ ਵਾਲਾ ਆ ਗਿਆ।
ਇਹ ਸਪਰੇਅ ਵਾਲਾ ਵੀਰੇ ਪੱਕਾ ਇਹ ਰੰਗ ਦੀ ਫੁੱਲ ਗਾਰੰਟੀ ਆ, ਡਬਲ ਪੈਸੇ ਵਾਪਸ ਦਵਾਂਗੇ ਜੇ ਕਿ ਕਬੂਤਰ ਦੇ ਫੰਗ ਜੁੜ ਜਾਣ ਜਾਂ ਰੰਗ ਉੱਡ ਜਾਵੇ, ਡਬਲ ਪੈਸੇ ਵਾਪਸ ਵੀਰੇ।
ਠੀਕ ਹੈ ਜੀ। ਠੀਕ ਆ। ਲੈ ਕੇ ਜਾਂਦੇ ਆ ਕਬੂਤਰਾਂ ਵਾਲੇ, ਵਰਤਿਆ ਹੈ ਕਿਸੇ ਨੇ ਪਹਿਲਾਂ?
ਵੀਰੇ ਇਹ ਰੋਜ਼ ਦੀ ਵੀਰੇ ਮੇਰੇ ਕੋਲ ਪੰਜ ਤਿੰਨ ਤਿੰਨ ਚਾਰ ਚਾਰ ਸੌ ਸੀਸੀ ਦੀ ਸੇਲ ਆ ਵੀਰੇ ਰੋਜ਼ ਦੀ।
ਠੀਕ ਹੈ ਜੀ।
ਇਹ ਇਹ ਨਹੀਂ ਕਹਿੰਦਾ ਮੈਂ ਦਸ ਨਹੀਂ ਵੀਹ ਨਹੀਂ ਸੌ ਦੀ।
ਕਿੰਨੇ ਕਿੰਨੇ ਐਮ ਐਲ ਹੈ ਇਹ ਚ?
ਇੰਚ ਵੀਰੇ ਦੋ ਸੌ ਐਮ ਐਲ ਆ, ਵੈਸੇ ਇਹ ਡੇਢ ਸੌ ਦੀ ਵੇਚ ਰਹੇ ਆ, ਇੱਕ ਅੱਜ ਤੁਹਾਡੇ ਕਰਕੇ ਇੱਕ ਸੌ ਵੀਹ ਰੁਪਏ ਦੀ ਗਾਹਾਂ ਤੋਂ ਆਪਾਂ ਗਾਹਕ ਨੂੰ ਦੇ ਦਿਆ ਕਰਾਂਗੇ ਇਹ, ਸਿਰਫ ਇੱਕ ਸੌ ਵੀਹ ਰੁਪਏ ਦੀ ਦੋ ਸੌ ਗ੍ਰਾਮ।
ਠੀਕ ਹੈ ਜੀ। ਓਕੇ, ਇੱਕ ਸੌ ਵੀਹ ਰੁਪਏ। ਠੀਕ ਹੈ ਜੀ, ਸਾਰੇ ਤਰ੍ਹਾਂ ਦੇ ਕਲਰ ਹੈਗੇ ਆ।
ਹਾਂ, ਇਹਦੇ 'ਚ ਵੀਰੇ ਸਾਰੇ ਤਰ੍ਹਾਂ ਦੇ ਆ। ਬਾਕੀ ਇਹਦੇ ਵਿੱਚ ਜੇ ਸੁੱਕੇ ਕਲਰ ਲੈਣੇ ਆ, ਚੰਗਿਆੜੇ ਕਲਰ, ਇਹ ਵੀ ਡੱਬਾ ਫੜਾਈ, ਸੁੱਕੇ ਚੰਗਿਆੜੇ ਕਲਰ ਵੀਰੇ ਇਹਦੇ ਵਿੱਚ ਸੁੱਕੇ ਚੰਗਿਆੜੇ ਵੀ ਮਿਲ ਜਾਣਗੇ, ਉਹ ਆਪ ਤਿਆਰ ਤੁਸੀਂ ਕਰ ਸਕਦੇ ਹੋ।
ਠੀਕ
ਉਹਨਾਂ ਦੇ ਵਿੱਚ ਵੀ ਸਾਰੇ ਕਲਰ ਹਾਜ਼ਰ,
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਬਾਕੀ ਕਿਸੇ ਦੋਸਤ ਨੇ ਆਉਣਾ ਕਬੂਤਰਬਾਜ਼ ਨੇ, ਉਹ ਕਿਹੜਾ ਕਾਲ ਕਰਕੇ ਪਤਾ ਕਰਕੇ ਆ ਜਾਣ।
ਕੋਈ ਲਾਲ, ਗੁਲਾਬੀ, ਪੀਲਾ, ਹਰਾ, ਇਹਦੇ ਵਿੱਚ ਵੀਰੇ ਸਾਰੇ ਤਰ੍ਹਾਂ ਦੇ ਆਪਣੇ ਕੋਲ ਕਲਰ ਪਏ ਆ।
ਅੱਛਾ, ਇਹ ਚੰਗਿਆੜਾ ਰੰਗ ਆ।
ਇਹ ਚੰਗਿਆੜਾ ਹੀ ਤੁਸੀਂ ਆਪ ਤਿਆਰ ਕਰ ਸਕਦੇ ਹੋ।
ਠੀਕ ਹੈ ਜੀ,
ਬਾਕੀ ਇਹਦੇ ਵਿੱਚ ਵੀ ਸਾਰੇ ਰੰਗ ਹੈਗੇ ਆਪਣੇ ਕੋਲ, ਹਾਜ਼ਰ ਮਿਲਣਗੇ, ਜਿੰਨੇ ਮਰਜ਼ੀ ਰੰਗ ਲੈ ਲਓ ਇਹ ਵੀ।
ਠੀਕ ਹੈ ਜੀ, ਠੀਕ ਠੀਕ ਹੈ।
ਉਸ ਤੋਂ ਬਾਅਦ ਵੀਰੇ ਤੁਹਾਨੂੰ ਦਿਖਾਉਂਦੇ ਆ ਪੁਰਾਣਾ ਆਲੂ ਬੁਖਾਰਾ,
ਹਾਂਜੀ, ਉਹ ਵੀ ਦਿਖਾ ਦਿਓ ਉਹਦੀ। ਉਹਦਾ ਕੀ ਰੇਟ ਹੈ? ਹਾਂਜੀ
ਦੂਜਾ ਫੜਾ ਕੇ ਪੁਰਾਣੇ ਆਲੂ ਬੁਖਾਰੇ ਵੀਰੇ ਆਪਣੇ ਕੋਲੇ ਦੋ ਤਿੰਨ ਸਾਲ ਦਾ, ਇਹ ਦੋ ਸਾਲ ਵਾਲਾ ਵਾ, ਦੋ ਸਾਲ ਤੋਂ ਲੈ ਕੇ ਆਪਣੇ ਕੋਲ ਵੀਰੇ ਵੀਹ ਸਾਲ ਤੱਕ ਪੁਰਾਣਾ ਆਲੂ ਬੁਖਾਰਾ ਪਿਆ ਵਾ।
ਅੱਛਾ, ਦੋ ਸਾਲ ਵਾਲਾ ਪੁਰਾਣਾ। ਠੀਕ ਹੈ ਜੀ। ਇੱਕ ਪੀਸ ਕੱਢ ਕੇ ਦਿਖਾਓ ਬਾਹਰ।
ਇਹ ਘੱਟੋ ਘੱਟ ਵੀਰੇ ਵੀਹ ਸਾਲ ਪੁਰਾਣਾ ਆਲੂ ਬੁਖਾਰਾ ਵਾ, ਲਿਖ ਕੇ ਦੂੰਗਾ।
ਬਸ ਠੀਕ ਹੈ ਜੀ,
ਜੇ ਕੋਈ ਸਾਢੇ ਉੱਨੀ ਸਾਲ ਦਾ ਵੀ ਕਹਿ ਦੇਵੇ ਪੰਜ ਲੱਖ ਰੁਪਏ ਇਨਾਮ ਦੂੰ ਵੀਰੇ।
ਠੀਕ ਹੈ ਜੀ, ਠੀਕ।
ਆਪਣੇ ਕੋਲੇ ਦਸ ਸਾਲ ਪੰਜ ਸਾਲ
ਕੋਈ ਨੇ ਕਬੂਤਰਬਾਜ਼ ਭਰਾਵਾਂ ਨੂੰ ਇਹ ਚੀਜ਼ ਦੀ ਤਾਂ ਬਾਹਲੀ ਨੌਲੇਜ ਆ, ਉਹ ਤਾਂ ਉਹੀ ਦੇਖ ਲੈਂਦੇ ਆ ਹੱਥ 'ਚ ਫੜੇ ਆਲੂ ਬੁਖਾਰਾ ਨਾ।
ਪੂਰਾ ਟੌਪ ਦਾ ਵੀਰੇ।
ਹਾਂਜੀ,
ਉਸ ਤੋਂ ਬਾਅਦ ਵੀਰੇ ਇਹਦੇ ਵਿੱਚ ਕਬੂਤਰਾਂ ਵਾਲੇ ਛਤਰੀਆਂ ਦੇ ਕੱਪੜੇ ਵੀਰੇ, ਇਹਦੇ ਵਿੱਚ ਸਾਰੇ ਰੰਗ ਮਿਲਣਗੇ, ਭਾਵੇਂ ਇੱਕ ਇੱਕ ਦੇ ਕਲਰ ਦੇ ਵਿੱਚ ਦਸ ਦਸ ਥਾਨ ਵੀਰੇ ਹਾਜ਼ਰ ਮਿਲਣਗੇ, ਜਿਹੜਾ ਮਰਜ਼ੀ ਰੰਗ ਲੈ ਲਓ।
ਠੀਕ ਹੈ ਜੀ, ਠੀਕ ਹੈ ਜੀ। ਓਕੇ, ਠੀਕ ਹੈ ਜੀ,
ਇਹਦੇ ਵਿੱਚ ਪੀਲਾ, ਯੈਲੋ, ਔਰੇਂਜ, ਰੈੱਡ, ਗ੍ਰੀਨ ਸਾਰੇ ਕਲਰ ਆ ਵੀਰੇ ਆਪਣੇ ਕੋਲ।
ਸਾਰੇ ਕਲਰ ਆ।
ਕੁਛ ਮਾਲ ਦੇ ਉਰੇ ਜਗ੍ਹਾ ਦੀ ਮੈਨੂੰ ਦਿੱਕਤ ਕਰਕੇ ਸਟੋਰ 'ਚ ਮਾਲ ਮੇਰਾ ਪਿਆ ਹੁੰਦਾ, ਕੁਝ ਸਾਹਮਣੇ ਦੁਕਾਨ ਆਪਣੀ ਲਹਿੰਗਾ ਲਹਿੰਗੇ ਵਾਲੀ ਦੁਕਾਨ ਦੇ ਉੱਪਰ ਪਿਆ ਹੁੰਦਾ ਵੀਰੇ ਮਾਲ ਆਪਣਾ।
ਠੀਕ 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 ਹੈ ਜੀ, ਠੀਕ।
ਉਸ ਤੋਂ ਬਾਅਦ ਆਜੋ ਤੁਹਾਨੂੰ ਬਦਾਮ ਬਦਾਮ ਗਿਰੀ ਦਿਖਾ ਦਿੰਦਾ ਵੀਰੇ।
ਹਾਂਜੀ, ਉਹ ਦਿਖਾ।
ਵੀਰੇ ਡਾਇਮੰਡ ਦੀ ਬਦਾਮ ਗਿਰੀ ਵੀਰੇ ਪੰਦਰਾਂ ਮਾਰ ਕੇ ਵੀਰੇ ਮੈਂ ਲਿਆ ਕੇ ਚੈੱਕ ਕਰ ਲਏ, ਸਭ ਤੋਂ ਵਧੀਆ ਸਭ ਤੋਂ ਵਧੀਆ ਤੇਲ ਡਾਇਮੰਡ ਦੀ ਗਿਰੀ ਕੈਲੀਫੋਰਨੀਆ।
ਹਾਂਜੀ ਵੀਰ ਜੀ। ਠੀਕ ਹੈ ਜੀ। ਓਕੇ, ਠੀਕ ਹੈ ਜੀ।
ਇਹ ਵੀਰੇ ਛੇ ਸੌ ਚਾਲੀ ਰੁਪਏ ਕਿਲੋ ਆ ਵੀਰੇ ਇਹਦਾ।
ਓਕੇ,
ਅੱਜ ਤੋਂ ਵੀਰੇ ਖੁੱਲੀ ਲੈ ਲਓ, ਬੰਦ ਗੱਟਾ ਲੈ ਲਓ, ਛੇ ਸੌ ਚਾਲੀ ਰੁਪਏ ਨੂੰ ਦੇ ਦੂੰ ਵੀਰੇ।
ਹੂੰ,
ਅੱਜ ਤਰੀਕ ਹੈਗੀ ਆ ਦੋ ਮਾਰਚ ਦੋ ਅਪ੍ਰੈਲ ਦੋ ਹਜ਼ਾਰ ਤੇਈ, ਦੋ ਅਪ੍ਰੈਲ ਦੋ ਹਜ਼ਾਰ ਤੇਈ।
ਠੀਕ ਹੈ ਜੀ, ਠੀਕ ਹੈ ਜੀ। ਪੂਰੇ ਵਧੀਆ ਐਨ ਇੱਕ ਨੰਬਰ ਕੁਆਲਿਟੀ ਆ ਇਹ, ਕੋਈ ਲਾਂਭਾ ਨਹੀਂ ਨਹੀਂ ਆਉਣਾ।
ਵੀਰੇ ਕੁਆਲਿਟੀ ਦੀ ਫੁੱਲ ਗਾਰੰਟੀ ਆ, ਐਵੇਂ ਸਾਢੇ ਛੇ ਸੌ ਸੱਤ ਸੌ ਵੀ ਮਾਰਕਾ ਚੇਂਜ ਕਰਕੇ ਤੁਹਾਨੂੰ ਦੇ ਦਿੰਦਾ, ਸੱਤ ਸੌ ਦੀ ਆ, ਛੇ ਸੌ ਅੱਸੀ ਦੀ ਆ, ਵੀਰੇ ਪੈਸੇ ਵੱਧ ਲਾਉਣ ਵਾਲਾ ਕੰਮ ਹੀ ਆ।
ਹਾਂਜੀ ਹਾਂਜੀ, ਠੀਕ। ਹਾਂਜੀ ਵੀਰ ਜੀ, ਇਹ ਕਿਹੜੀ ਕੰਪਨੀ ਦੀ?
ਇਹ ਵੀਰੇ ਆ ਗਏ ਬਲੂ ਡਾਇਮੰਡ ਕੈਲੀਫੋਰਨੀਆ ਬਦਾਮ ਵੀਰੇ, ਬਲੂ ਡਾਇਮੰਡ ਕੈਲੀਫੋਰਨੀਆ, ਇਹ ਹੱਥ ਨਾਲ ਖੁੱਲ ਜਾਂਦੇ ਆ ਵੀਰੇ।
ਠੀਕ ਹੈ ਜੀ। ਓਕੇ,
ਇਹ ਵੀਰੇ ਆਪਾਂ ਤੁਹਾਨੂੰ ਚਾਰ ਸੌ ਪੰਜਾਹ ਰੁਪਏ ਕਿਲੋ ਨੂੰ ਬਦਾਮ, ਸਿਰਫ ਸਾਢੇ ਚਾਰ ਸੌ ਰੁਪਏ ਕਿਲੋ ਨੂੰ ਬਲੂ ਡਾਇਮੰਡ ਕੈਲੀਫੋਰਨੀਆ ਦੇ ਬਦਾਮ ਦੋ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਦੇ ਦਿਆ ਕਰਾਂਗੇ।
ਠੀਕ ਹੈ ਜੀ। ਹੂੰ, ਠੀਕ ਹੈ ਜੀ। ਦਿਖਾਇਓ ਮਾੜੇ ਜਿਹੇ ਕੱਢ ਕੇ ਬਾਹਰ।
ਇਹ ਵੀਰੇ ਹੱਥ ਨਾਲ ਖੁੱਲਣ ਵਾਲੇ ਬਦਾਮ ਆ, ਕੋਈ ਉਹ ਚੀਜ਼ ਨਹੀਂ ਹੈਗੀ।
ਹੂੰ,
ਇਹ ਸਿਰਫ ਹੱਥ ਨਾਲ ਖੁੱਲ ਜਾਂਦੇ ਆ ਵੀਰੇ।
ਠੀਕ ਹੈ ਜੀ।
ਇਹਨਾਂ ਦੇ ਵਿੱਚ ਤੇਲ ਦੀ ਚੀਜ਼ ਦੀ ਫੁੱਲ ਗਾਰੰਟੀ ਆ ਵੀਰੇ।
ਓਕੇ, ਠੀਕ ਹੈ, ਹਾਂਜੀ, ਸਹੀ।
ਉਸ ਤੋਂ ਬਾਅਦ ਵੀਰੇ ਆਪਣੇ ਕੋਲ ਆਤਿਸ਼ਬਾਜ਼ੀਆਂ, ਜਿਹੜੀਆਂ ਆਤਿਸ਼ਬਾਜ਼ੀਆਂ ਮਿਲ ਜਾਣਗੀਆਂ ਵੀਰੇ ਆਪਣੇ ਕੋਲੇ,
ਹਾਂਜੀ, ਠੀਕ ਹੈ ਜੀ, ਠੀਕ।
ਜਿਹੜੀਆਂ ਕਬੂਤਰਾਂ ਨੂੰ ਲਗੜ ਤੋਂ ਬਚਾਉਣ ਵਾਸਤੇ ਇਹ ਆਤਿਸ਼ਬਾਜ਼ੀਆਂ ਹੋ ਗਈਆਂ, ਦਾਣੇ ਵਾਲੀਆਂ ਟਰੇਆਂ ਹੋ ਗਈਆਂ ਵੀਰੇ।
ਹਾਂ ਹਾਂ, ਲਗੜ ਲੁਗੜ ਪੈਂਦਾ ਜਦੋਂ ਉਦੋਂ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਇਹਨਾਂ ਦਾ ਕੀ ਰੇਟ ਹੈ ਜੀ ਟਰੇਆਂ ਦਾ?
ਇਹ ਟਰੇ ਵੀਰੇ ਵੈਸੇ ਤਾਂ ਆਪਾਂ ਤਿੰਨ ਸੌ ਦੀ ਵੇਚ ਰਹੇ ਹਾਂ, ਦੋ ਸੌ ਚਾਲੀ ਰੁਪਏ ਦੀ ਆਪਾਂ ਦੇ ਦਿਆ ਕਰਾਂਗੇ। ਬਾਜ਼ਾਰ ਦੇ ਵਿੱਚ ਤਿੰਨ ਸੌ ਸਾਢੇ ਤਿੰਨ ਸੌ ਵਿਕਦੀ ਹੈ, ਦੋ ਸੌ ਚਾਲੀ ਰੁਪਏ ਦੀ ਟਰੇ ਇੱਕ ਦੇ ਦਿਆ ਕਰਾਂਗੇ ਆਪਾਂ। ਇਹ ਵੱਡਾ ਫੁੱਲ ਸਾਈਜ਼ ਆ ਵੀਰੇ, ਕੋਈ ਛੋਟਾ ਸਾਈਜ਼ ਨਹੀਂ ਹੈਗਾ।
ਠੀਕ ਹੈ ਜੀ। ਓਕੇ,
ਉਸ ਤੋਂ ਬਾਅਦ ਵੀਰੇ ਆਪਣੇ ਕੋਲ ਜੜੀ ਬੂਟੀਆਂ, ਕਬੂਤਰਾਂ ਦਾ ਪਾਣੀ ਜਿਹੜਾ ਮੇਨ ਚਾਹੀਦਾ ਹੁੰਦਾ, ਉਹਨਾਂ ਦਾ ਸਮਾਨ ਤੁਹਾਨੂੰ ਆਜੋ ਦਿਖਾ ਦਈਏ।
ਠੀਕ ਹੈ ਜੀ। ਅੱਛਾ ਜੀ। ਹਾਂਜੀ,
ਆਪਣੇ ਕੋਲੇ ਵੀਰੇ ਵਰਕ ਚਾਂਦੀ ਦੇ, ਸੋਨੇ ਦੇ,
ਠੀਕ ਹੈ ਜੀ।
ਓਰੀਜਨਲ ਹਰ ਤਰ੍ਹਾਂ ਦੇ ਵਰਕ ਮਿਲਣਗੇ ਵੀਰੇ, ਇੱਕ ਨੰਬਰ ਫੁੱਲ ਗਾਰੰਟੀ।
ਓਕੇ। ਅਨਾਰਦਾਨਾ ਹੋਰ ਦੋਸਤੋ ਆ ਸਾਰਾ ਇਹਨਾਂ ਦਾ ਕਬੂਤਰਾਂ ਵਾਲਾ ਪਾਣੀ ਦਾ ਸਮਾਨ, ਦੇਸੀ ਜੜੀ ਬੂਟੀਆਂ ਪਈਆਂ। ਵੀਰਾ ਰਸੌਂਤ ਦਿਖਾਈ, ਇਹ ਵੀ ਬਹੁਤ ਤਰ੍ਹਾਂ ਦੀ ਹੁੰਦੀ ਆ, ਇਹਦਾ ਵੀ ਦੇਖਣਾ ਪਤਾ ਲੱਗ ਜਾਂਦਾ ਦੋਸਤਾਂ ਨੂੰ ਬਈ ਇਹ ਓਰੀਜਨਲ ਆ ਜਾਂ ਕਿਵੇਂ ਆ।
ਇਹ ਸੌਂਦ ਵੀਰੇ ਆਪਣੇ ਕੋਲੇ ਟੌਪ ਦੀ ਓਰੀਜਨਲ ਸੌਂਦ ਪਈ ਆ,
ਠੀਕ ਹੈ ਜੀ।
ਪਿਓਰ ਜੈਡ ਬਲੈਕ ਕਾਲੀ ਸੌਂਤ ਤੁਹਾਨੂੰ ਦੇ ਦਾਂਗੇ ਵੀਰੇ,
ਓਕੇ,
ਕਾਲੀ ਰਸੌਂਤ ਵੀਰੇ, ਜੈਡ ਬਲੈਕ।
ਠੀਕ ਹੈ ਜੀ, ਠੀਕ ਹੈ।
ਖੁੱਲੀ ਪੱਤੇ ਵਾਲੀ ਲੈਣੀ ਆ ਵੀਰੇ, ਖੁੱਲੀ ਪੱਤੇ ਵਾਲੀ ਵੀ ਦਿਖਾ ਦਿੰਦੇ ਆ।
ਅੱਛਾ, ਉਹ ਵੀ ਮਿਲ ਜਾਂਦੀ ਹੈ। ਹਾਂਜੀ, ਉਹ ਵੀ ਦਿਖਾ ਦਿਓ। ਬਾਕੀ ਪਤਾ ਹੀ ਆ ਕਬੂਤਰਬਾਜ਼ਾਂ ਨੂੰ, ਦੋਸਤਾਂ ਨੂੰ, ਕਿਹੜੀ ਕਿਵੇਂ ਚੀਜ਼ ਹੁੰਦੀ ਹੈ, ਉਹਨਾਂ ਨੇ ਆਪੇ ਹੀ ਪਰਖ ਲੈਣੀ, ਆਪਣਾ ਕੰਮ ਆ ਚੀਜ਼ ਦਿਖਾ ਦਈਏ।
ਖੁੱਲੀ ਪੱਤੇ ਵਾਲੀ ਰਸੌਂਤ ਦਾ ਲਿਫਾਫਾ ਫੜ ਕੇ ਇਧਰੋਂ ਸੋਨੂੰ ਰਾਤ ਨੂੰ।
ਹਾਂਜੀ ਵੀਰ ਜੀ, ਕੀ ਚੀਜ਼ ਹੈ ਇਹ?
ਇਹ ਵੀਰੇ ਪੁਰਾਣਾ ਗੁੜ, ਵੀਹ ਸਾਲ ਦਾ ਪੁਰਾਣਾ ਗੁੜ ਆ ਵੀਰੇ, ਬਿਲਕੁਲ ਹਾਂ, ਐਨ ਜੈਡ ਬਲੈਕ।
ਠੀਕ। ਅੱਛਾ, ਵੀਹ ਸਾਲ ਪੁਰਾਣਾ ਇਹ।
ਇਹਦੇ ਵਿੱਚ ਵੀ ਤੁਹਾਨੂੰ ਮੈਂ ਵੈਰਾਈਟੀ ਦੇ ਦੂੰਗਾ, ਵੀਹ ਸਾਲ, ਪੰਦਰਾਂ ਸਾਲ, ਪੱਚੀ ਸਾਲ ਪੁਰਾਣਾ ਗੁੜ ਵੀਰੇ, ਇਸ ਤੋਂ ਵੀ ਕਾਲਾ ਦੇ ਦੂੰਗਾ।
ਠੀਕ ਹੈ ਜੀ।
ਤੇ ਇਸ ਤੋਂ ਬਾਅਦ ਵੀਰੇ ਇੱਕ ਰਸੌਂਤ ਜਿਹੜੀ ਆਪਾਂ ਦੇਖਦੇ ਪਏ ਸੀਗੇ, ਇਹ ਪੱਤੇ ਵਾਲੀ ਰਸੌਂਤ ਆ ਵੀਰੇ।
ਹੂੰ ਹੂੰ।
ਇਹਦੇ ਵਿੱਚ ਵੀ ਆਪਣੇ ਕੋਲ ਤਿੰਨ ਚਾਰ ਤਰ੍ਹਾਂ ਦੀ ਵੈਰਾਈਟੀ ਹੈਗੀ ਆ, ਭੂਰੀ ਰਸੌਂਤ ਵੀ ਹੈਗੀ ਆ, ਕਾਲੀ ਵੀ ਹੈਗੀ ਆ।
ਓਕੇ, ਠੀਕ ਹੈ ਜੀ। ਅੱਛਾ, ਇਹ ਪੱਤੇ ਵਾਲੀ ਆ ਗਈ ਹੈ।
ਜਿਹੜੇ ਭਰਾ ਨੂੰ ਇਹ ਪੱਤੇ ਵਾਲੀ ਆ ਗਈ ਵੀਰੇ, ਜਿਹੜੇ ਭਰਾ ਨੂੰ ਕਾਲੀ ਚਾਹੀਦੀ ਕਾਲੀ ਮਿਲ ਜੂ, ਭੂਰੀ ਚਾਹੀਦੀ ਭੂਰੀ ਮਿਲ ਜੂ, ਗੁੜ ਜਿਹੋ ਜਿਹਾ ਚਾਹੀਦਾ ਉਹੋ ਜਿਹਾ ਮਿਲ ਜੂਗਾ।
ਠੀਕ ਹੈ ਜੀ। ਓਕੇ, ਮੰਨ ਲਓ ਆਪਣੀ ਦੁਕਾਨ ਤੋਂ ਹਰੇਕ ਚੀਜ਼ ਸਮਾਨ ਮਿਲ ਸਕਦਾ।
ਬਾਕੀ ਵੀਰੇ ਤੁਸੀਂ ਆਪਣੀ ਹੁਣ ਬਿਲਕੁਲ ਮਿਲ ਸਕਦਾ ਵੀਰੇ। ਆਪਣੀ ਵੀਰੇ ਹੁਣ ਘੱਟੋ ਘੱਟ ਪੰਜਾਹ ਸਾਲ ਪੁਰਾਣੀ ਦੁਕਾਨ ਆ, ਆਪਣੀ ਛੱਤ ਵੱਲ ਦੇਖ ਕੇ ਵੀਰੇ ਤੁਸੀਂ ਅੰਦਾਜ਼ਾ ਵੀ ਲਗਾ ਸਕਦੇ ਹੋ, ਕੋਈ ਨਵੀਂ ਨਹੀਂ ਦੁਕਾਨ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਉਸ ਤੋਂ ਬਾਅਦ ਭਰਾਵਾਂ ਨੂੰ ਜੜੀ ਬੂਟੀਆਂ ਦੀ ਇੱਕ ਵਾਰੀ ਤੁਸੀਂ ਨਿਗਾਹ ਕਰਾ ਦਿਓ, ਸਾਹਮਣੇ ਵੀ ਸਾਰੀ ਪੰਜ ਛੇ ਹਜ਼ਾਰ ਡੱਬਾ ਜੜੀ ਬੂਟੀ ਦਾ ਲੱਗਿਆ ਹੋਇਆ ਵਾ।
ਹਾਂ, ਠੀਕ ਹੈ ਜੀ।
ਜਿਹੜਾ ਕਬੂਤਰਾਂ ਦਾ ਪਾਣੀ ਬਣਦਾ ਮੇਨ, ਜਿਹਦੇ ਵਿੱਚ ਸਾਰਾ ਫੁੱਲ ਗੁਲਾਬ, ਕਾਸਨੀ, ਸਰਦ ਚੀਨੀ, ਕਬਾਬ ਚੀਨੀ, ਹਰ ਚੀਜ਼ ਆਪਣੇ ਕੋਲ ਨਵੀਂ ਤੋਂ ਨਵੀਂ ਪਈ ਆ।
ਹੂੰ ਹੂੰ।
ਕੋਲ ਡੋਡੇ, ਇੰਦਰਜੋਂ।
ਠੀਕ ਹੈ ਜੀ, ਠੀਕ ਹੈ।
ਬਾਕੀ ਵੀਰ ਹੁਣਾਂ ਨੂੰ ਮਾੜੀ ਜੀ ਤੁਸੀਂ
ਬਸ ਕੁਆਲਿਟੀ ਦਾ ਹੀ ਹੁੰਦਾ ਮੇਨ ਤਾਂ, ਜਦੋਂ ਤੁਸੀਂ ਕੁਆਲਿਟੀ ਦੇਣ ਲੱਗੇ ਨਾ ਤਾਂ ਦੋਸਤਾਂ ਨੂੰ ਆਪੇ ਹੀ ਪਸੰਦ ਆ ਜਾਣੀ, ਕਬੂਤਰਬਾਜ਼ ਭਰਾਵਾਂ ਨੂੰ। ਕੁਆਲਿਟੀ ਬਸ ਤੁਸੀਂ ਵਧੀਆ।
ਕੋਈ ਲਾਂਭਾ ਨਾ ਆਵੇ, ਐਂ ਚੀਜ਼ ਲੈ ਜੇ ਅਗਲਾ ਵੀ ਯਾਰ ਇਹ ਤਾਂ ਮਾੜੀ ਸੀ।
ਵੀਰੇ ਲਾਂਭੇ ਵਾਲਾ ਕੰਮ ਕਰਦੇ ਨਹੀਂ ਆਪਾਂ, ਦੁਕਾਨਦਾਰੀ ਬਣਾਉਣੀ ਆ।
ਠੀਕ ਹੈ ਜੀ, ਠੀਕ।
ਦੁਕਾਨਦਾਰੀ ਬਣਾਉਣ ਨੂੰ ਵੀਰੇ ਪੰਜਾਹ ਸਾਲ ਲੱਗ ਜਾਂਦੇ ਆ ਬੰਦੇ ਦੇ, ਤਾਂ ਨਹੀਂ ਬਣਦੀ।
ਹਾਂ, ਟਾਈਮ ਬਹੁਤ ਲੱਗ ਜਾਂਦਾ। ਸਹੀ ਹੈ ਜੀ,
ਆਪਾਂ ਸੁੱਖ ਨਾਲ ਫਿਰ ਪੰਜ ਚਾਰ ਸਾਲਾਂ ਦੇ ਵਿੱਚ ਮੈਂ ਆਪ ਖੁਦ ਬਣਾ ਰਿਹਾ।
ਠੀਕ ਹੈ ਜੀ, ਠੀਕ।
ਲੈ ਫੜ ਪਾਲੀ।
ਬਸ ਉਹੀ ਤੁਹਾਡੀ ਨਾ ਬੋਲੀ ਕੋਈ ਨਾ, ਉਹੀ ਫੜ ਰੱਖੋ, ਨਾ ਬੋਲ ਮੂੰਹ ਮਾਰ ਦੋ।
ਹਾਂਜੀ ਬਾਈ ਜੀ, ਕਿਹੜੇ ਪਿੰਡ ਤੋਂ ਆਏ ਆ?
ਹਾਂ ਬਾਈ, ਅਸੀਂ ਬੜਾ ਜਿੱਤ ਵਾਲੇ।
ਬੜਾ ਜਤਵਾਲ।
ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ। ਅੱਛਾ, ਕਬੂਤਰਾਂ ਵਾਲਾ ਸਮਾਨ ਲੈਣ ਆਏ ਹੋ?
ਹਾਂਜੀ, ਕਬੂਤਰਾਂ ਵਾਲਾ ਸਮਾਨ, ਬਾਕੀ ਕੱਪੜਾ, ਆਹ ਪਾਣੀ ਪੂਣੀ ਦੇਣ ਵਾਲੇ ਫਿਲਟਰ ਵਗੈਰਾ।
ਠੀਕ ਹੈ ਜੀ।
ਪਤਾ ਲੱਗਿਆ ਸੀ, ਇਹਨਾਂ ਦੀ ਵੀਡੀਓ ਆਈ ਸੀਗੀ ਵੀ ਬਾਹਰ ਠੀਕ ਆ।
ਹਾਂਜੀ ਹਾਂਜੀ ਹਾਂਜੀ। ਕਿਵੇਂ ਲੱਗਿਆ ਸਮਾਨ ਤੁਹਾਨੂੰ?
ਵੀ ਅਸੀਂ ਕਹਿੰਦੇ ਬਹੁਤ ਵਧੀਆ ਜੀ।
ਠੀਕ ਹੈ ਜੀ।
ਕਹਿੰਦੇ ਕਬੂਤਰ ਭਾਈ ਭਰਾਵਾਂ ਨੂੰ ਵੀ ਆ ਕੇ ਲੈ ਕੇ ਜਾਓ ਆਪਦਾ।
ਹਾਂਜੀ ਹਾਂਜੀ ਹਾਂਜੀ, ਇਹ ਆਪਾਂ ਪਾ ਦੇਣਾ ਅੱਗੇ ਦੋਸਤ ਮਿੱਤਰਾਂ ਨੂੰ, ਜਿਵੇਂ ਵੀ ਚੰਗਾ ਲੱਗਦਾ ਹੋਰ ਉਸ ਹਿਸਾਬ ਨਾਲ ਉਹ ਦੇਖ ਲੈਣਗੇ।
ਬਾਕੀ ਇੱਧਰ ਭਸਮਾਂ ਦੇ ਖਮੀਰ ਆਂਦੀ ਵੀ ਸੀ, ਨਹੀਂ ਮਾੜੀ ਮੂਹਰੇ ਨੂੰ ਕਰਾ ਲੈਣੀ ਸੀਗੀ।
ਹੂੰ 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 ਪੂਰੀ ਸਹੀ ਹੈ। ਦੋਸਤੋ, ਇਹ ਭਸਮਾ, ਚਾਂਦੀ ਭਸਮ, ਸੋਨਾ ਭਸਮ, ਲੋਹ ਭਸਮਾ, ਸਾਰੀਆਂ ਭਸਮਾਂ ਇਹਦੇ ਵਿੱਚ।
ਇਹਦੇ ਵਿੱਚ ਵੀਰੇ ਜਿਹੜੀ ਮੋਤੀ ਭਸਮ ਮੇਨ ਲੱਗਦੀ ਆ ਪਾਣੀ ਵਾਸਤੇ ਵੀਰੇ ਸਭ ਤੋਂ ਵੱਧ ਮੋਤੀ, ਇਹਦੇ ਵਿੱਚ ਚਾਂਦੀ, ਸੋਨਾ, ਇਹ ਸਾਰਾ ਵੀਰੇ ਆਪਾਂ ਬੈਦਨਾਥ ਦਾ ਹੀ ਮਾਲ ਹੁੰਦਾ ਆਪਣੇ ਕੋਲੇ।
ਠੀਕ ਹੈ ਜੀ। ਕਿਹੜੀ ਕੰਪਨੀ ਦੀ ਹੈ ਜੀ ਇਹ? ਬੈਦਨਾਥ।
ਆ ਚਾਂਦੀ ਭਸਮ ਆ ਜਾਂਦੀ ਹੈ ਵੀਰੇ।
ਠੀਕ ਹੈ ਜੀ। ਓਕੇ।
ਉਸ ਤੋਂ ਬਾਅਦ ਇਹਦੇ ਵਿੱਚ ਸੋਨਾ ਭਸਮ, ਹੀਰਾ ਭਸਮ, ਜਿਹੜੀ ਮਰਜ਼ੀ ਭਸਮ ਵੀਰੇ, ਫੁੱਲ ਗਰੰਟੀ।
ਠੀਕ ਹੈ,
ਡਾਵਰ ਬੈਦਨਾਥ ਦਾ ਮਾਲ ਰੱਖਦਾ, ਹੋਰ ਕੋਈ ਰੱਖਦਾ ਹੀ ਨਹੀਂਗਾ।
ਠੀਕ ਹੈ ਜੀ, ਪੂਰੀ ਵਧੀਆ ਕੁਆਲਿਟੀ ਦਾ ਹੈ।
ਹਰ ਚੀਜ਼ ਦੀ ਵੀਰੇ ਆਪਣੀ ਗਰੰਟੀ ਆ ਵੀਰੇ, ਗਾਹਕ ਆਪਾਂ ਖਰਾਬ ਨਹੀਂ ਕਰਦੇ, ਵਧੀਆ ਚੀਜ਼ ਬਣਾ ਕੇ ਦੇਈਦੀ ਆ।
ਠੀਕ ਹੈ ਜੀ,
ਬਾਕੀ ਆ ਖਮੀਰੇ ਲੱਗਿਆ ਵੀਰੇ ਤੁਹਾਡੇ ਪਿੱਛੇ, ਖਮੀਰੇ ਕਾਰ ਪਿਆ ਉਹ ਬੋਤਲਾਂ ਹੀ।
ਠੀਕ ਹੈ ਜੀ।
ਇਹ ਖਮੀਰੇ ਹਨ,
ਇਹ ਖਮੀਰੇ ਹੋ ਗਏ ਨੇ।
ਉੱਪਰ ਅਰਕ ਪਿਆ
ਸਾਰੇ ਅਰਕ ਜੀ,
ਠੀਕ ਹੈ ਜੀ।
ਗੁਲਾਬ ਦਾ, ਸੌਂਫ ਦਾ,
ਅਮੋਰੋ ਲਫਾਫਾ ਜਿਹਾ ਚੱਕ ਦੇ ਗੱਗੀ,
ਅੱਛਾ, ਇਹ ਗੁਲਾਬ ਦਾ, ਸੌਂਫ ਦਾ, ਇਹ ਸਾਰੇ ਅਰਕਾ ਇਹ?
ਮਹੋਰ ਦਾ ਅਰਕ, ਹਾਂਜੀ, ਸਾਰੇ ਅਰਕ ਜੀ ਭਾਈ।
ਠੀਕ ਹੈ ਜੀ, ਠੀਕ ਹੈ,
ਬੋਲਦੇ ਸਾਰੇ ਕਿਹੜੇ ਕਿਹੜੇ ਗੱਗੀ।
ਗੁਲਾਬ ਦਾ ਅਰਕ ਹੈਗਾ ਵੀਰੇ, ਸੌਂਫ ਦਾ ਤੇ ਚਾਰੋਂ ਅਰਕ ਵੀਰੇ
ਠੀਕ ਹੈ, ਠੀਕ ਹੈ ਜੀ। ਓਕੇ, ਕਿਹੜੀ ਕੰਪਨੀ ਦੇ ਇਹ?
ਬਤਰਾ ਦੇ ਵਧੀਆ ਵੀਰੇ, ਬਹੁਤ ਵਧੀਆ
ਅੱਛਾ, ਬਤਰਾ ਦੇ ਹੈ।
ਹਮਦਰਦ।
ਹਮਦਰਦ ਵੀਰੇ।
ਓਕੇ, ਬਤਰਾ ਹਮਦਰਦ। ਠੀਕ ਹੈ ਜੀ, ਠੀਕ ਹੈ,
ਮੰਗੇ ਕਾਲੀ ਕਾਲੀ ਹਲਦੀ ਪਾਣੀ।
ਠੀਕ ਹੈ ਜੀ। ਆਹ ਭਸਮ ਆ ਗਈ।
ਇਹ ਸਾਰੀਆਂ ਭਸਮਾਂ ਵੀਰੇ, ਲੋਹ ਭਸਮ, ਵੰਗ ਭਸਮ,
ਠੀਕ ਹੈ ਜੀ।
ਪ੍ਰਵਾਲ ਭਸਮ, ਤਰਵੰਗ ਭਸਮ, ਹਰ ਤਰ੍ਹਾਂ ਦੀ ਭਸਮ ਮਿਲੂਗੀ।
ਚਾਲੂ ਕਰ ਲਓ।
ਉਸ ਤੋਂ ਬਾਅਦ ਵੀਰੇ ਇੱਕ ਜਿਹੜਾ ਆਪਾਂ ਲੱਕੀ ਡਰਾ ਚਲਾਇਆ ਹੋਇਆ, ਇਹ ਵੀ ਜ਼ਰੂਰ ਲੋਕ ਵੀਰੇ ਉਹਨਾਂ ਨੂੰ ਲੋਕਾਂ ਨੂੰ ਦਿਖਾਓ।
ਹਾਂਜੀ,
ਕਿੱਥੇ ਆ?
ਕੀ ਵੱਜ ਲਾ
ਹਾਂਜੀ, ਇਹ ਲੱਕੀ ਡਰਾ ਬਾਰੇ ਦੱਸਿਓ ਜੀ।
ਹਾਂਜੀ ਵੀਰੇ, ਆਪਣਾ ਲੱਕੀ ਡਰਾ ਕੱਢਣ ਲੱਗੇ ਵੀਰੇ।
ਠੀਕ ਹੈ ਜੀ।
ਉਹਦਾ ਨਾਮ ਕੱਢਣਾ, ਕੂਪਨ ਹੈਗਾ ਸਿਰਫ ਇੱਕ ਸੌ ਇੱਕ ਰੁਪਏ ਦਾ ਵੀਰੇ।
ਓਕੇ, ਠੀਕ ਹੈ ਜੀ।
ਪਹਿਲਾ ਨਾਮ ਇਕੱਤੀ ਕਿਲੋ ਬਦਾਮ ਜਾਂ ਫ੍ਰਿਜ ਆਪਸ਼ਨ ਹੈਗੀ ਆਪਣੇ ਕੋਲੇ।
ਠੀਕ ਹੈ ਜੀ। ਓਕੇ, ਫਰਿੱਜ ਲੈ ਸਕਦਾ, ਠੀਕ ਹੈ ਜੀ।
ਜੇ ਬਦਾਮ ਨਹੀਂ ਤਾਂ ਬੰਦਾ ਫ੍ਰਿਜ ਲੈ ਸਕਦਾ ਜੀ। ਐਂਡ ਦੂਜਾ ਨਾਮ ਇੱਕੀ ਕਿਲੋ ਬਦਾਮ ਜਾਂ ਜਾਂ ਬੱਤੀ ਇੰਚੀ ਐਲ ਈ ਡੀ, ਠੀਕ ਹੈ ਜੀ।
ਐਲ ਈ ਡੀ, ਠੀਕ ਹੈ ਜੀ।
ਤੀਜਾ ਨਾਮ ਗਿਆਰਾਂ ਕਿਲੋ ਬਦਾਮ ਜਾਂ ਕੂਲਰ ਵੀਰੇ।
ਕੂਲਰ, ਠੀਕ ਹੈ ਜੀ।
ਅੱਠ ਨਾਮ ਕੱਢਣਾ ਪੰਜ ਪੰਜ ਕਿਲੋ ਵੀਰੇ ਆਪਾਂ।
ਓਕੇ,
ਬੰ- ਜੇ ਕਿਸੇ ਨੇ ਬਦਾਮ ਨਹੀਂ ਲੈਣੇ, ਤੁਸੀਂ ਮੇਰੇ ਤੋਂ ਸੌਦਾ ਲੈ ਸਕਦੇ, A to Z ਡੇਢ ਮਹੀਨੇ ਸੌਦਾ ਫ੍ਰੀ ਦਵਾਂਗੇ ਜੀ।
ਠੀਕ ਹੈ ਜੀ।
ਜੇ ਕੋਈ ਬੰਦਾ ਆਪਣਾ ਦੂਰ ਬੈਠਾ ਵੀਰੇ, ਉਹ ਗੂਗਲ ਪੇ ਪੇਮੈਂਟ ਕਰੋ ਜੀ, ਅਸੀਂ ਉਹਨੂੰ ਕੂਪਨ ਨੰਬਰ ਚੌਵੀ ਘੰਟੇ ਕੂਪਨ ਨੰਬਰ ਉਹਨੂੰ ਦੇ ਦਾਂਗੇ ਜੀ।
ਹੂੰ ਹੂੰ ਓਕੇ।
ਸਾਰਾ ਆਪਾਂ ਲਾਈਵ ਚਲਾਣਾ ਜੀ। ਡਰਾ ਕੱਢਣਾ ਆਪਾਂ ਨੌ ਤਰੀਕ ਨੂੰ ਜੀ, ਆਹ ਮਹੀਨੇ ਵਿੱਚ ਐਤਵਾਰ ਨੂੰ ਦੋ ਵਜੇ ਲਾਈਵ ਚੱਲੂਗਾ ਜੀ।
ਨੌ ਤਰੀਕ ਨੂੰ, ਹਾਂ, ਚੌਥੇ ਮਹੀਨੇ ਦੀ ਨੌ ਤਰੀਕ ਨੂੰ ਨਿਕਲਣਾ ਡਰਾ, ਦੋ ਵਜੇ ਲਾਈਵ, ਠੀਕ।
ਅਰਨੇ ਦੀ ਹੱਟੀ ਫੇਸਬੁੱਕ ਆਈਡੀ ਸਾਡੀ ਜੀ, ਉਹਤੇ ਲਾਈਵ ਚਲਾਵਾਂਗੇ ਜੀ। ਜੇ ਕਿਸੇ ਵੀਰ ਭਰਾ ਦਾ ਡਰਾ ਨਿਕਲਦਾ ਜੀ, ਉਹ ਇੱਥੇ ਨਹੀਂ ਆ ਸਕਦਾ, ਰਾਤ ਚੱਲਦੇ ਵਿੱਚ ਹੀ ਜੀ, ਰਿਜ਼ਲਟ ਚੱਲਦੇ ਜੀ, ਉਹਨੂੰ ਪੇਮੈਂਟ ਗੂਗਲ ਪੇ ਕਰਾਂਗੇ ਅਸੀਂ।
ਓਕੇ, ਹਾਂਜੀ ਹਾਂਜੀ, ਠੀਕ ਹੈ ਜੀ।
ਕੋਈ ਫਰੋਡਬਾਜ਼ੀ ਨਹੀਂ, ਕੋਈ ਗਲਤ ਕੰਮ ਨਹੀਂ।
ਠੀਕ ਠੀਕ,
ਦੁਕਾਨ ਦੀ ਸੀ ਐਡ ਵਾਸਤੇ ਲੱਕੀ ਡਰਾ ਕੱਢਿਆ ਜੀ।
ਓਕੇ,
ਸਿਰਫ ਇੱਕ ਸੌ ਇੱਕ ਰੁਪਏ ਦਾ ਕੂਪਨ ਹੈ ਜੀ, ਐਤਵਾਰ ਨੂੰ ਨੌ ਤਰੀਕ ਚੌਥਾ ਮਹੀਨਾ ਜੀ।
ਠੀਕ ਠੀਕ ਹੈ ਜੀ, ਠੀਕ। ਟੋਕਨ ਜੇ ਕਿਸੇ ਨੇ ਆਨਲਾਈਨ ਲੈਣਾ, ਆਨਲਾਈਨ ਵੀ ਫੋਨ ਪੇ ਪੈਸੇ ਕਰਕੇ, ਗੂਗਲ ਪੇ, ਠੀਕ ਹੈ ਜੀ।
ਆਨਲਾਈਨ ਪਾ ਸਕਦੇ ਜੀ, ਗੂਗਲ ਪੇ ਪੈਸੇ ਕੋਲ ਇੱਕ ਸੌ ਇੱਕ ਰੁਪਏ, ਚੌਵੀ ਘੰਟੇ ਦੇ ਅੰਦਰ ਟੋਕਨ ਨੰਬਰ ਦਿੱਤਾ ਜਾਊਗਾ ਜੀ।
ਓਕੇ ਜੀ, ਓਕੇ, ਠੀਕ ਹੈ।
ਚੱਲਦਾ ਰਿਹਾ ਆਪਣੇ ਕੋਲ ਵੀਰੇ ਸਾਰੀਆਂ ਦੇਸ ਆਪਣੇ ਕੋਲ ਵੀਰੇ ਸਾਰੀਆਂ ਦੇਸੀ ਜੜੀ ਬੂਟੀ ਵੀਰੇ ਆਪਣੇ ਕੋਲੇ।
ਹਾਂਜੀ ਵੀਰ ਜੀ,
ਅੱਜ ਕੋਈ ਜਿਵੇਂ ਹਲਦਾ, ਔਲੇ, ਬਹੇਰੇ ਵੀਰੇ, ਠੀਕ ਹੈ ਜੀ, ਜਾਮਣ, ਗਿੜਗ, ਪਨੀਰ, ਡੋਡੀ, ਜਿਹੜੀ ਵੀ ਚੀਜ਼ ਦੇਸੀ ਜੜੀ ਬੂਟੀ ਲੈਣੀ ਵੀਰੇ ਆਪਣੇ ਕੋਲ ਸਾਰੀ ਅਵੇਲੇਬਲ ਹੈ ਵੀਰੇ।
ਠੀਕ ਹੈ ਜੀ। ਹੂੰ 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 ਠੀਕ ਠੀਕ ਆ। ਓਕੇ,
ਆਜੋ ਵੀਰੇ, ਅੱਗੇ ਆਜੋ, ਸਾਰੇ ਦਿਖਾਉਣਾ ਤੁਹਾਨੂੰ ਆਪਾਂ।
ਪੂਰੀ ਵਧੀਆ ਕੁਆਲਿਟੀ ਦੀ ਆ।
ਪੂਰਾ ਇੱਕ ਨੰਬਰ ਵੀਰੇ। ਅਸੀਂ ਆਪ
ਹਾਂ, ਬਸ ਉਹਦੀ ਗਾਰੰਟੀ ਹੋਵੇ ਤੁਹਾਡੀ ਇੱਕ ਨੰਬਰ ਕੁਆਲਿਟੀ ਦੀ, ਹੈ ਨਾ?
ਉਹ ਵੀਰੇ ਗਲਤ ਕੰਮ ਨਹੀਂ ਕਰਾਂਗੇ ਵੀਰੇ। ਗਾਹਕ ਇੰਨੀ ਦੂਰ ਚੱਲ ਕੇ ਆਂਦਾ, ਚੀਜ਼ ਗਲਤ ਦੇ ਕੇ ਮੁੜ ਕੇ ਦੁਕਾਨ ਤੇ ਨਹੀਂ ਖਰਾਬ ਕਰਨੀ ਵੀਰੇ ਅਸੀਂ ਆਪਣੀ।
ਹਾਂ, ਕਿਉਂ ਦੂਰੋਂ ਦੂਰੋਂ ਇਹ ਵੀਡੀਓ ਬਹੁਤ ਦੂਰ ਤੱਕ ਜਾਣੀ ਆ ਤੇ ਮੇਰੇ ਭਰਾਵਾਂ ਨੇ ਆਉਣਾ, ਇਹ ਨਾ ਹੋਵੇ ਗਾਹਾਂ ਚੀਜ਼ ਨਾ ਅਗਲੇ ਨੂੰ ਵਧੀਆ ਮਿਲੇ ਫਿਰ ਲਾਂਭਾ।
ਹਾਂਜੀ ਵੀਰੇ, ਆਹ ਦੇਖੋ ਜਿਵੇਂ ਜੀ। ਨਹੀਂ, ਉਹ ਕੰਮ ਵੀਰੇ ਕਰਦੇ ਨਹੀਂ ਵੀਰੇ ਆਪਾਂ। ਆਹ ਦੇਖੋ ਜਿਵੇਂ ਸਾਰੇ ਉਹ ਦੇਖ ਲਓ ਮਗਰ ਵੀਰੇ, ਜਿੰਨੇ ਡੱਬੇ ਲੱਗੇ ਸਾਰੇ ਦੇਸੀ ਜੜੀ ਬੂਟੀ ਦੇ ਆ।
ਹਾਂ, ਉਹ ਤੁਸੀਂ ਗੌਰ ਰੱਖੋ। ਹੂੰ ਹੂੰ। ਠੀਕ ਹੈ ਜੀ।
ਜੇ ਕਿਸੇ ਨੇ ਸਾਬਤੀ ਜੜੀ ਬੂਟੀ ਲੈਣੀ ਆ, ਉਹਨੂੰ ਸਾਬਤੀ ਦੇ ਦਾਂਗੇ।
ਓਕੇ।
ਜੇ ਕਿਸੇ ਨੇ ਪੀਸੀਆ ਵੀ ਲੈਣੀ ਆ, ਅਸੀਂ ਆਹ ਪੀਸਦੇ ਵੀਰੇ, ਸਾਹਮਣੇ ਦੁਕਾਨ ਤੇ ਗ੍ਰਾਈਂਡਰ ਲੱਗੇ ਉੱਪਰ ਜੀ, ਕੋਲੇ ਖੜਾ ਖੜਾ ਕੇ ਕੋਲੇ ਖੜਾ ਕੇ ਪੀਸਦੇ ਆ ਜੀ।
ਅੱਛਾ, ਪੀਸੀਆਂ ਵੀ ਮਿਲਦੀਆਂ ਸਾਰੀਆਂ? ਠੀਕ ਆ। ਓਕੇ।
ਸਾਰਾ A to Z। ਜਿਵੇਂ ਦੇਖੋ ਜੀ, ਮਜੀਠ, ਸੁਪਾਰੀ, ਸ਼ਿਵਲਿੰਗੀ, ਬੀਜ ਬੰਦ, ਪੀਪਲਾ ਮੂਲ, ਤਾਲ ਮਖਾਣਾ, ਬਾਹਮਣ ਸਫੇਦ, ਪਨੀਰ ਡੋਡੀ, ਕੋਲ ਡੋਡੇ, ਸਾਰਾ ਕੁਝ ਜੋ ਵੀ ਐਨੀਥਿੰਗ ਦੇਸੀ ਜੜੀ ਬੂਟੀ ਚ ਆ ਜਾਂਦਾ ਵੀਰੇ, ਉਹ ਆਪਣੇ ਕੋਲੇ ਹਾਜ਼ਰ ਮਿਲੂਗਾ ਵੀਰੇ।
ਹੂੰ ਹੂੰ। ਓਕੇ। ਹੂੰ ਹੂੰ। ਠੀਕ ਹੈ ਜੀ, ਠੀਕ ਹੈ, ਸਾਰੇ ਚੀਜ਼।
ਸਾਰਾ ਕੁਛ ਹੀ ਵੀਰੇ। ਕੋਈ ਪਾਠ ਪੂਜਾ ਦਾ ਸਮਾਨ ਲੈਣਾ ਵੀਰੇ, ਕੋਈ ਅਖੰਡ ਪਾਠ ਦਾ ਸਮਾਨ ਲੈਣਾ ਵੀਰੇ, ਕੋਈ ਕਹਿੰਦਾ ਜਿਹੜਾ ਵੀ ਮਰਜ਼ੀ ਸਮਾਨ ਲੈਣਾ ਵੀਰੇ, ਆਪਣੇ ਕੋਲੇ ਅਵੇਲੇਬਲ ਹੋਊਗਾ ਜੀ ਸਾਰਾ ਕੁਝ ਜੀ।
ਹੂੰ ਹੂੰ। ਠੀਕ ਆ। ਠੀਕ ਹੈ ਜੀ, ਠੀਕ ਆ, ਬਹੁਤ ਵਧੀਆ, ਠੀਕ ਹੈ। ਹਾਂਜੀ ਦੋਸਤੋ, ਇਹ ਨਾ ਰਾਏਕੋਟ ਜ਼ਿਲ੍ਹਾ ਲੁਧਿਆਣਾ ਪੈਂਦਾ, ਬਾਜ਼ਾਰ ਦੇ ਵਿੱਚ ਦੁਕਾਨ ਹੈ ਇਹਨਾਂ ਦੀ, ਐਂਤੀਆਣੇ ਵਾਲੇ ਅਰਨੇ ਦੀ ਹੱਟੀ ਵੱਜਦੀ ਹੈ।
ਇੱਥੋਂ ਆ ਕੇ ਤੁਸੀਂ ਦੋਸਤੋ ਲੈ ਸਕਦੇ ਹੋ ਆਪਦੀ ਪੂਰੀ ਤਸੱਲੀ ਕਰਕੇ, ਠੀਕ ਆ। ਆਪਣਾ ਇਹਦੇ ਵਿੱਚ ਕੋਈ ਕਮਿਸ਼ਨ ਨਹੀਂ ਹੈ। ਇਹਨਾਂ ਨੂੰ ਭਰਾਵਾਂ ਨੂੰ ਕਿਹਾ ਆਪਾਂ ਬਈ ਚੀਜ਼ ਵਧੀਆ, ਕੁਆਂਟਿਟੀ ਤਾਂ ਹਰੇਕ ਕੋਲੇ ਹੁੰਦੀ ਹੈ, ਕੁਆਲਿਟੀ ਹੋਣੀ ਚਾਹੀਦੀ ਹੈ। ਕੁਆਲਿਟੀ ਦੇ ਵਿੱਚ ਆਪਾਂ ਇਹਨਾਂ ਨੂੰ ਦੱਸਿਆ ਵੀ ਕੋਈ ਨਹੀਂ ਹੈ, ਵੀ ਕੁਆਲਿਟੀ ਪੂਰੀ ਇੱਕ ਨੰਬਰ ਹੋਣੀ ਚਾਹੀਦੀ ਹੈ ਵਧੀਆ। ਤੇ ਉਹ ਇਹ ਵੀਰ ਕਹਿੰਦੇ ਕੁਆਲਿਟੀ ਪੂਰੀ ਵਧੀਆ ਹੋਊ। ਬਾਕੀ ਤੁਸੀਂ ਆਪ ਸਮਝਦਾਰ ਹੋ, ਤਸੱਲੀ ਕਰਕੇ ਤੁਸੀਂ ਆਪਦੀ ਲੈ ਕੇ ਜਾ ਸਕਦੇ ਹੋ। ਇੱਕ ਵਾਰ ਆਉਣ ਤੋਂ ਪਹਿਲਾਂ ਕਾਲ ਕਰ ਲਓ, ਕਾਲ ਕਰਕੇ ਪਤਾ ਕਰ ਲਓ। ਸਮਾਨ ਇਹਨਾਂ ਕੋਲੇ ਵੈਸੇ ਸਾਰਾ ਵਾਧੂ ਪਿਆ ਹੈਗਾ ਸਮਾਨ, ਕਬੂਤਰਾਂ ਦਾ ਸਾਰਾ ਸਮਾਨ, ਦੇਸੀ ਜੜੀ ਬੂਟੀਆਂ ਬਹੁਤ ਆ, ਤੇ ਤੁਸੀਂ ਦੋਸਤੋ ਆ ਕੇ ਲੈ ਕੇ ਜਾ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।